ਇਸ ਕਰਕੇ ਹੁਣ ਅਸੀਂ ਆਪਣਾ ਅਸਤੀਫਾ ਦਿੱਤਾ।
ਕਿੰਨੇ MCਆਂ ਨੇ ਦਿੱਤਾ ਜੀ?
12 MCਆਂ ਨੇ ਅਸਤੀਫਾ।
ਕਿਹਨੂੰ
ਕੀ ਕਾਰਨ ਹੈ ਜਿਹੜਾ ਹੈਗਾ ਅਸਤੀਫਾ ਦਿੱਤਾ?
ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਹੈ ਤੇ ਸੁਜਾਤਾ ਚਾਵਲਾ ਦਾ ਅਸਤੀਫਾ ਲਿਆ ਜਾਵੇ, ਉਹ ਹੁਣ ਨਹੀਂ, ਹੁਣ ਤੱਕ ਸਾਨੂੰ ਜਨਤਕ ਕੀਤਾ ਨਹੀਂ ਅਸੀਂ, ਇਸ ਕਰਕੇ ਅਸੀਂ ਆਪਣਾ ਅਸਤੀਫਾ ਦਿੱਤਾ। ਪਾਰਟੀ ਦੇ ਨਾਲ
ਅਸਤੀਫੇ ਦੀ ਗੱਲ ਹੋਈ ਸੀ, ਮੰਗ ਕਰੀ ਸੀ, ਤਾਂ ਕੀ ਕਹਿੰਦੇ ਵਿਧਾਇਕ ਸਾਹਿਬ?
ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ, ਜਨਤਕ ਕੀਤਾ ਨਹੀਂ ਅਜੇ ਤੱਕ।
ਅੱਛਾ।
ਮਨੋ ਕੀ ਫਾਇਦਾ ਗੱਲਾਂ ਦਾ?
ਅੱਜ ਅਸੀਂ ਐਮਐਲਏ ਸਾਹਿਬ ਕੋਲ ਆਏ ਸੀਗੇ। ਅੱਜ 2.5 ਮਹੀਨਿਆਂ ਬਾਅਦ ਅਸੀਂ ਆ ਕੇ ਹੀ ਪੁੱਛਿਆ ਹੈਗਾ ਵੀ ਐਮਐਲਏ ਸਾਹਿਬ ਅਸਤੀਫਾ, ਕਹਿੰਦੇ ਅਸਤੀਫਾ ਮੇਰੇ ਕੋਲ ਹੈ। ਅਸੀਂ ਕਿਹਾ ਐਮਐਲਏ ਸਾਹਿਬ ਤੁਸੀਂ ਜਨਤਕ ਕਰੋ, ਉਹਨੂੰ ਜਨਤਕ ਨਹੀਂ ਕੀਤਾ। ਇਸ ਕਰਕੇ ਅਸੀਂ ਸਾਰੇ ਐਮਸੀਆਂ ਨੇ ਅੱਜ ਪਾਰਟੀ ਨੂੰ ਅਸਤੀਫਾ ਦਿੱਤਾ ਹੈਗਾ।
ਕਿਹੜੀ ਪਾਰਟੀ ਨੂੰ ਦਿੱਤਾ ਜੀ?
ਆਮ ਆਦਮੀ ਪਾਰਟੀ ਨੂੰ।
ਸਾਹਿਬ ਨੇ, ਸਾਡੀ ਟੀਮ ਨੇ ਅਸਤੀਫਾ ਮੰਗਿਆ ਸੀਗਾ ਸੁਜਾਤਾ ਚਾਵਲਾ ਮੈਡਮ, ਨਗਰ ਕੌਂਸਲ ਪ੍ਰਧਾਨ ਮੈਡਮ ਤੋਂ, ਤੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੈ ਲਿਆ ਅਸਤੀਫਾ। ਅਸੀਂ 1.5 ਮਹੀਨਾ ਵੇਟ ਕੀਤਾ ਤੇ ਨਹੀਂ ਜਨਤਕ ਹੋਇਆ, ਤਾਂ ਸਾਡੇ ਵੱਲੋਂ ਅੱਜ ਅਸਤੀਫੇ ਦਿੱਤੇ ਗਏ। ਦੇਖੋ 12 ਕੌਂਸਲਰਾਂ ਨੇ ਦਿੱਤਾ, ਬਾਕੀ ਹੋਰ ਵੀ ਆ ਰਹੇ ਨੇ।
12 ਕੌਂਸਲਰਾਂ ਦੇ ਅਸਤੀਫਾ ਦੇਣ ਤੋਂ ਉਪਰੰਤ ਨਗਰ ਕੌਂਸਲ ਦੇ ਕਾਨੂੰਨ ਦੇ ਮੁਤਾਬਕ ਅਗਲਾ ਸਟੈਪ ਕੀ ਹੋਊਗਾ?
ਦੇਖੋ, 12 ਅਸੀਂ ਹੋ ਗਏ ਆ, 2-3 ਹਜੇ ਹੋਰ ਆ ਜਾਣੇ ਨੇ 1-2 ਦਿਨ ਦੇ ਵਿੱਚ। ਉਸ ਤੋਂ ਬਾਅਦ ਫਿਰ ਕਮੇਟੀ ਭੰਗ ਹੋਣੀ ਆ ਜੀ।
12 ਨਾਲ ਹੀ ਭੰਗ ਹੁੰਦੀ?
12 ਨਾਲ ਵੀ ਭੰਗ ਵਾਲੀ ਕੰਮ ਲਾ ਲਓ ਹੁਣ ਤੁਸੀਂ, ਇਹ 12 ਵਾਲਾ ਕੰਮ ਆ, ਭੰਗ ਵਾਲੀ ਆ, ਤੇ 2-3 ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਹੋਰ ਹੋ ਜਾਣੇ ਨੇ, ਇਸ ਦੇ ਨਾਲ ਕਮੇਟੀ ਭੰਗ ਹੋ ਜਾਣੀ ਆ ਜੀ।
ਕੀ ਬਣਦਾ ਐਜ਼ ਏ ਲਾ ਕੀ ਹੁੰਦਾ ਹੁੰਦਾ?
ਇਹ ਸਿਰਫ ਤੇ ਸਿਰਫ ਹੁਣ ਮੀਟਿੰਗ ਜ਼ਰੂਰ ਕਰ ਸਕਦੇ ਨੇ, ਕੋਈ ਡਿਵੈਲਪਮੈਂਟ ਦਾ ਮਤਾ ਨਹੀਂ ਪਾਸ ਕਰਦੇ, ਕੋਈ ਟੈਂਡਰ ਨਹੀਂ ਲਾ ਸਕਦੇ ਜਦ ਤੱਕ ਕਿ ਕੋਰਮ ਪੂਰਾ ਨਹੀਂ ਹੁੰਦਾ।
ਹੁਣ ਤੁਸੀਂ 12 ਕੌਂਸਲਰ ਮਤਲਬ ਕਿ ਉੱਥੇ ਮੀਟਿੰਗ 'ਚ ਨਹੀਂ ਜਾਓਗੇ?
ਅਸੀਂ 12 ਕੌਂਸਲਰ ਮੀਟਿੰਗ 'ਚ ਨਹੀਂ ਜਾਵਾਂਗੇ ਜਦ ਤੱਕ ਅਸੀਂ ਉਸ ਟਾਈਮ ਤੱਕ ਨਹੀਂ ਜਾਵਾਂਗੇ ਜਿਸ ਟਾਈਮ ਤੱਕ ਸਾਡੇ ਅਸਤੀਫੇ ਮਨਜ਼ੂਰ ਨਹੀਂ ਹੁੰਦੇ। ਮਗਰ ਤਾਂ ਕਿ ਅਸੀਂ ਉਸ ਪੱਪੂ ਨੂੰ ਕੁਰਸੀ ਤੇ ਦੁਬਾਰਾ ਬੈਠਣ ਲਈ ਨਹੀਂ ਦੇਵਾਂਗੇ। ਜੇ ਸਾਨੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਐਜੀਟੇਸ਼ਨ ਕਰਨਾ ਪਿਆ, ਅਸੀਂ ਐਜੀਟੇਸ਼ਨ ਵੀ ਕਰਾਂਗੇ। ਨਾਲ ਮੈਂ ਇੱਕ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ, ਉਹ ਨਾਭੇ ਸ਼ਹਿਰ ਦੀ ਬਿਹਤਰੀ ਦੇ ਲਈ ਸਾਡੇ 12 ਕੌਂਸਲਰਾਂ ਦਾ ਸਹਿਯੋਗ ਦੇਣ।
ਹੁਣ 12 ਕੌਂਸਲਰਾਂ ਦੇ ਅਸਤੀਫਾ ਦੇਤਾ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਦੇਣਾ ਹੁੰਦਾ ਹੈ ਕਿ ਨਗਰ ਕੌਂਸਲ ਜੀਓ ਨੂੰ ਦੇਣਾ ਹੁੰਦਾ ਹੈ?
ਸਮੂਹਿਕ ਤੌਰ ਤੇ। ਇਹ ਜਿਹੜਾ ਸਮੂਹ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ 15/9 ਨੂੰ ਐਮਐਲਏ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ ਮੈਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੇਰੇ ਕੋਲ ਆ ਚੁੱਕਿਆ। ਜਿਵੇਂ ਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਸ ਟਾਈਮ ਕਿਹਾ ਸੀ ਵੀ ਜੇ ਅਗਰ ਅਸਤੀਫਾ ਨਹੀਂ ਆਉਂਦਾ, ਅਸੀਂ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ। ਐਮਐਲਏ ਸਾਹਿਬ ਅਸੀਂ ਆਪਣਾ ਪ੍ਰਣ ਨਿਭਾਉਂਦੇ ਹੋਏ ਨਾਭਾ ਸ਼ਹਿਰ ਨੂੰ ਜਵਾਬਦੇਹ ਹੁੰਦੇ ਹੋਏ ਅੱਜ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਸਮੂਹਿਕ ਤੌਰ ਤੇ ਅਸਤੀਫੇ ਦੇ ਦਿੱਤੇ ਨੇ। ਜੇ ਕੋਈ ਇਹਨਾਂ ਅਸਤੀਫਿਆਂ ਦੇ ਵਿੱਚ ਕਮੀ ਪੇਸ਼ੀ ਹੋਊਗੀ, ਅਸੀਂ ਨਿੱਜੀ ਤੌਰ ਤੇ ਦੁਬਾਰਾ ਵੀ ਜੋ ਵੀ ਕਾਨੂੰਨ ਦੇ ਰਾਹੀਂ ਹੋਊਗਾ ਉਹ ਪੇਸ਼ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਮੇਸ਼ ਕੁਮਾਰ ਹੈ ਜੀ, ਵਾਰਡ ਨੰਬਰ 17 ਤੋਂ ਮੇਰੇ ਵਾਈਫ ਨੁਮਾਇੰਦਗੀ ਕਰ ਰਹੇ ਨੇ।
ਠੀਕ ਹੈ।
MC ਦੀ।
ਤੇ ਜੇ ਗੱਲ ਕਰੀਏ, ਅੱਜ ਤੁਸੀਂ ਕੀ ਕਰਨ ਪਹੁੰਚੇ ਐਮਐਲਏ ਦਫ਼ਤਰ?
ਦੇਖੋ ਜੀ, ਸਾਡਾ ਪਿਛਲੇ 2 ਮਹੀਨਿਆਂ ਤੋਂ ਪ੍ਰੋਟੈਸਟ ਚੱਲ ਰਿਹਾ ਸੀਗਾ ਵੀ ਜੋ ਪੰਪੂ ਪੰਕਜ ਵੱਲੋਂ ਜੋ ਘਿਨਾਉਣੀ ਹਰਕਤ ਕੀਤੀ ਗਈ ਸੀ ਟਰਾਲੀ ਚੋਰੀ ਦੀ, ਤਾਂ ਉਸ ਕਰਕੇ ਸਾਡੇ ਐਮਸੀ ਭਾਈਚਾਰੇ ਵੱਲੋਂ ਇਹ ਕਿਹਾ ਗਿਆ ਸੀ ਵੀ ਆਪਾਂ ਐਮਐਲਏ ਸਾਹਿਬ ਨੂੰ ਅਰਜ਼ ਕਰਕੇ ਵੀ ਤੋਂ ਅਸਤੀਫਾ ਲਿੱਤਾ ਜਾਵੇ ਇਹਦੇ ਵਾਈਫ ਤੋਂ। ਪਰ ਉਹ 2 ਮਹੀਨੇ ਦੇ ਕਰੀਬ ਹੋ ਗਏ, ਸਾਨੂੰ ਟਾਲ ਮਟੋਲ ਚੱਲੀ ਜਾ ਰਹੀ ਸੀ, ਤਾਂ ਅੱਕ ਕੇ ਅਸੀਂ ਸਾਡੇ ਐਮਸੀ ਭਾਈਚਾਰੇ ਨੇ
ਤੁਸੀਂ ਇੱਕ ਮਤਾ ਪਾਇਆ ਸੀ ਬੇਭਰੋਸਗੀ ਦਾ।
ਹਾਂਜੀ, ਉਹ ਬੇਭਰੋਸਗੀ ਮਤਾ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਅਸੀਂ ਇਹਦੇ ਨਾਲ ਅਸਤੀਫਾ ਲੈ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਜਨਤਕ ਨਾ ਹੋਣ ਕਰਕੇ ਸਾਡੇ ਐਮਸੀ ਭਾਈਚਾਰੇ ਵਿੱਚ ਰੋਸ ਸੀਗਾ। ਸੋ ਅੱਜ ਅਸੀਂ ਡਿਸਾਈਡ ਕੀਤਾ ਵੀ ਕਿਉਂ ਨਾ ਅਸੀਂ ਆਪ ਹੀ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਵਿੱਚ ਜਵਾਬਦੇਹ ਹੋਈਏ।
ਬੱਗੋ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਮਐਲਏ ਸਾਹਿਬ ਕੋਲ ਮੰਗ ਕੀਤੀ ਸੀਗੀ ਅਸਤੀਫੇ ਬਾਰੇ ਤੇ ਰੈਸਟ ਹਾਊਸ ਵਿੱਚ ਸਾਡੀ ਅੱਜ ਤੋਂ 1.5 ਮਹੀਨੇ ਪਹਿਲਾਂ ਮੀਟਿੰਗ ਹੋਈ ਸੀ। ਐਮਐਲਏ ਸਾਹਿਬ ਕਹਿੰਦੇ ਵੀ ਅਸਤੀਫਾ ਲੈ ਲਾਂਗੇ, ਪਰ ਹਾਲੇ ਤੱਕ ਸਾਨੂੰ ਲਾਰੇ 'ਚ ਰੱਖਿਆ ਗਿਆ, ਅਸਤੀਫਾ ਨਹੀਂ ਆਇਆ। ਤੇ ਇਸ ਲਈ ਅਸੀਂ ਸਾਰੇ 12-13 MC ਅਸਤੀਫਾ ਦੇ ਰਹੇ ਹਾਂ।
ਠੀਕ ਹੈ। ਜਿਹੜੇ ਬਾਕੀ ਨਹੀਂ ਆਏ, ਉਹਨਾਂ ਦਾ ਕੀ ਕਹਿਣਾ?
ਬਾਕੀ ਵੀ ਆ ਜਾਣਗੇ ਜੀ।
ਬਾਕੀ ਵੀ ਨਾਲ ਹੀ ਨੇ।
ਬਾਕੀ ਵੀ ਆ ਜਾਣਗੇ ਜੀ। ਇੱਕ ਸਾਡਾ ਭਰਾ ਬਾਹਰ ਬੈਠਾ ਹੈਗਾ।
ਠੀਕ ਹੈ।
ਉਹ ਚਲੋ ਫੈਕਸ ਕਰ ਦੇਗਾ ਆਪਣਾ ਅਸਤੀਫਾ। ਇੱਕ ਸਾਡੇ ਭਰਾ ਸਨੀ ਕੁਮਾਰ ਨੂੰ ਡੇਂਗੂ ਹੋਇਆ ਹੋਇਆ ਹੈਗਾ, ਤਾਂ ਉਹਨਾਂ ਫੋਨ ਤੇ ਗੱਲ ਹੋ ਗਈ ਸੀ, ਉਹ ਕਹਿੰਦੇ ਅਸੀਂ ਆਪਣਾ ਅਸਤੀਫਾ ਤੁਹਾਨੂੰ ਵੈਸੇ ਵੀ ਹਾਂ, ਜੋ ਫੜਾ ਲਾਂਗੇ ਸੀ।
ਜਦੋਂ ਆਉਂਦੇ ਨੇ ਉਦੋਂ ਬਾਅਦ? ਉਹ ਬਾਅਦ ਹੀ ਕਰੋ।
ਪਿੱਛੇ ਆਈ ਤੂੰ।
ਓਹੋ।
ਸਾਹਮਣੇ ਜੀ, ਸਾਹਮਣੇ। ਇੱਕ ਮਿੰਟ ਵੀ।
ਮੀਡੀਆ ਹੈਗਾ ਜੀ, ਉਹ ਕਰ ਦੋ,
ਰਜਿੰਦਰ, ਇੱਧਰ ਆ ਜਾ, ਕੁਰਸੀ ਘੁਮਾ ਲਿਆ ਕਰ।
ਹਾਂ ਹਾਂ, ਚਲੋ।
ਕਿੰਨੇ ਕਿੰਨੇ ਐਮਸੀਆਂ ਵੱਲੋਂ ਅੱਜ ਅਸਤੀਫੇ ਦਿੱਤੇ?
12 ਐਮਸੀ ਵੱਲੋਂ ਅਸਤੀਫਾ ਦਿੱਤਾ ਗਿਆ।
ਤੁਹਾਨੂੰ ਕੀ ਭਰੋਸਾ ਦਿੱਤਾ ਗਿਆ ਐਮਐਲਏ ਸਾਹਿਬ ਵੱਲੋਂ?
ਭਰੋਸਾ ਤਾਂ ਉਹਨਾਂ ਨੇ ਪਹਿਲਾਂ ਦਿੱਤਾ ਸੀ, ਹੁਣ ਵੀ ਕਹਿ ਰਹੇ ਨੇ ਜੀ ਕਿ ਉਹ ਜੋ ਸੁਜਾਤਾ ਚਾਵਲਾ ਜੀ ਪ੍ਰਧਾਨ ਸੀ ਜੀ, ਉਹਨਾਂ ਦਾ ਅਸਤੀਫਾ ਲਿਆ ਜਾਊਗਾ। ਜੇ ਉਹਨਾਂ ਦਾ ਅਸਤੀਫਾ ਲੈ ਲੈਂਦੇ ਨੇ ਤਾਂ ਸਾਰੇ ਐਮਸੀ ਸਾਹਿਬਾਨ ਨਾਲ ਨੇ ਜੀ ਤੇ ਪਾਰਟੀ ਦੇ ਨਾਲ ਹੁਣ ਵੀ ਨੇ, ਸਿਰਫ ਕੌਂਸਲਰਸ਼ਿਪ ਤੋਂ ਅਸਤੀਫਾ ਦਿੱਤਾ ਜੀ।
ਤੁਹਾਡੀ ਕੀ ਮੰਗ ਹੈ ਜੀ?
ਮੰਗ ਤਾਂ ਇੱਕੋ ਹੀ ਹੈ ਜੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਏ।
ਆ ਜਾਓ, ਘੁਮਾ ਲਓ।
ਪੱਟੀ ਸਾਹਿਬ ਆਇਆ ਮਾੜਾ ਜਿਹਾ।
ਹਾਂ, ਆ ਜਾਓ।
ਹਾਂਜੀ, ਬੋਲੋ ਜੀ
ਅੱਜ ਅਸੀਂ ਐਮਐਲਏ ਸਾਹਿਬ ਨੂੰ ਫੇਰ 2.5 ਮਹੀਨਿਆਂ ਤੋਂ ਜਿਵੇਂ ਰੋਜ਼ ਇਕੱਠੇ ਹੁੰਦੇ ਆਏ ਹਾਂ ਔਰ ਬੇਨਤੀਆਂ ਕਰਦੇ ਆਏ ਹਾਂ, ਅੱਜ ਫੇਰ ਬੇਨਤੀ ਕਰ ਰਹੇ ਹਾਂ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ, ਜਿਹੜਾ ਤੁਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਲਿੱਤਾ ਜੀ, ਉਹਨੂੰ ਜਨਤਕ ਕਿਉਂ ਨਹੀਂ ਕਰਦੇ? ਦੇਖੋ, ਅਸੀਂ ਬੜੇ ਚਾਵਾਂ ਨਾਲ ਪਾਰਟੀ ਨੂੰ ਜੁਆਇਨ ਕੀਤਾ, ਪਾਰਟੀ 'ਚ ਖੜ੍ਹੇ ਹਾਂ, ਪਾਰਟੀ 'ਚ ਅੱਜ ਵੀ ਖੜ੍ਹੇ ਹਾਂ ਔਰ ਅਸੀਂ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਨਾਭੇ ਦਾ ਜਿਹੜਾ ਹੈਗਾ ਨਗਰ ਕੌਂਸਲ ਦਾ ਬੜਾ ਬੇੜਾ ਗਰਕ ਹੋਇਆ ਵਿਆ, ਉਹਨੂੰ ਠੀਕ ਕਰਨ ਲਈ ਅਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੰਗਿਆ ਸੀਗਾ। ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕਰੀ ਤੀ, ਉਹ ਹਾਲੇ ਤੱਕ ਨਹੀਂ ਲਿੱਤਾ ਗਿਆ। ਅਸੀਂ ਇਸ ਕਰਕੇ ਆਪਣੀ ਐਮਸੀਸ਼ਿਪ ਤੋਂ ਅਸਤੀਫਾ ਦਿੰਦੇ ਹਾਂ ਔਰ ਸਾਡੀ ਪਾਰਟੀ ਨਾਲ ਅਸੀਂ ਖੜ੍ਹੇ ਹਾਂ।
2-2.5 ਮਹੀਨੇ ਪਹਿਲਾਂ ਇੱਕ ਘਟਨਾ ਹੋਈ ਸੀਗੀ ਤੇ ਸਾਡੇ ਜਿਹੜੇ ਸੁਜਾਤਾ ਚਾਵਲਾ, ਉਹਨਾਂ ਦੇ ਪਤੀ ਪੰਕਜ ਪੱਪੂ ਦੇ ਉੱਪਰ ਇਹ ਐਲੀਗੇਸ਼ਨ ਲੱਗਿਆ ਸੀਗਾ ਕਿ ਇਹਨਾਂ ਨੇ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਛ ਟਾਇਰ ਮਿਲੇ ਸੀਗੇ, ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ।
ਮੰਗੇ ਸਾਈਡ ਤੇ ਹੋ ਜਾ।
ਔਰ ਉਹਨਾਂ ਦੇ ਉੱਪਰ ਮੈਂ ਆਪ ਕਹਿ ਕੇ ਪੱਪੂ ਪੰਕਜ ਹੋਰਾਂ 'ਤੇ ਜਿਹੜੇ ਨੇ ਮਨੀਸ਼ ਕੁਮਾਰ ਉਹਨਾਂ ਦਾ ਨਾਂ ਜੀ, ਉਹਨਾਂ 'ਤੇ ਪਰਚਾ ਜਿਹੜਾ ਕਰਵਾਇਆ ਸੀਗਾ। ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ, ਕੋਰਟ ਨੇ ਉਹਨਾਂ ਨੂੰ ਪੇਸ਼ੀ ਦੇ ਦਿੱਤੀ। ਉਹ ਕਾਨੂੰਨ ਦਾ ਕੰਮ ਹੈ ਜੀ, ਅਤੇ ਜੇ ਉਹਨਾਂ ਨੇ ਕੁਛ ਕੀਤਾ ਤਾਂ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਜੀ। ਤਾਂ ਜਿਹੜੇ ਸਾਡੇ MC ਭਰਾ ਨੇ, ਇਹਨਾਂ ਨੇ ਮੰਗ ਕੀਤੀ ਸੀ, ਇਹਦੇ ਵਿੱਚੋਂ ਤਕਰੀਬਨ ਤਕਰੀਬਨ ਅਕਾਲੀ ਦਲ ਦੇ ਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ, ਠੀਕ ਹੈ। ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਆਇਆ ਸੀ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਓ, ਕਿਸਾਨਾਂ ਦੀ ਭਾਵਨਾ ਤੇ ਨਾਭਾ ਦੀ ਭਾਵਨਾ ਨੂੰ ਦੇਖਦੇ ਹੋਏ। ਅਸਤੀਫਾ ਮੇਰੇ ਕੋਲ ਆ, ਮੈਂ ਇਹ ਗੱਲ ਕਹੀ ਸੀ, ਮੈਂ ਇਹ ਗੱਲ ਕਹੀ ਸੀ ਵੀ ਮੇਰੇ ਕੋਲ ਅਸਤੀਫਾ ਆ ਗਿਆ ਜੀ, ਮੇਰੇ ਕੋਲ ਉਹਨਾਂ ਦਾ ਅਸਤੀਫਾ ਆਲਰੇਡੀ ਹੈ, ਠੀਕ ਹੈ ਜੀ।
ਉਹ ਖੜ ਜਾ।
ਅਤੇ ਉਹ ਕਹਿੰਦੇ ਵੀ ਜਾਂ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ। ਉਹਨਾਂ ਨੇ ਮੇਰੇ ਨਾਂ 'ਤੇ ਇਹ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨੇ ਜੀ। ਅਤੇ ਮੈਂ ਉਹਨਾਂ ਨੂੰ ਸੁਜਾਤਾ ਚਾਵਲਾ ਅਤੇ ਪੰਕਜ ਹੋਰੀ ਨੂੰ ਵੱਖਰੀ ਤੌਰ 'ਤੇ ਗੱਲ ਕਰਨਗੇ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ 'ਤੇ ਭੇਜਤਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀਗਾ ਉਹਨਾਂ ਦਾ, ਸੁਜਾਤਾ ਚਾਵਲਾ ਦਾ, ਠੀਕ ਹੈ ਜੀ।
ਇਹਨਾਂ ਦੇ ਅਸਤੀਫੇ ਮਨਜ਼ੂਰ ਕੀਤੇ ਜਾਣਗੇ?
ਕੀ ਜੀ? ਨਹੀਂ, ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜਾਂ ਤਾਂ ਅਸਤੀਫਾ ਲਓ, ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਅਸਤੀਫਾ ਮਨਜ਼ੂਰ
ਇਹਨਾਂ ਦੇ ਅਸਤੀਫੇ 11।
11 ਕੌਂਸਲਰ ਨੇ ਇਹ ਗੱਲ ਲਿਖੀ ਹੈ ਵੀ ਜਾਂ ਤਾਂ ਸਾਡੇ ਅਸਤੀਫੇ ਮਨਜ਼ੂਰ ਕਰੋ ਜਾਂ ਸੁਜਾਤਾ ਚਾਵਲਾ ਦਾ ਅਸਤੀਫਾ ਲਓ।
ਕੀਤਾ ਜਾਵੇ। 11 ਕੌਂਸਲਰ, 11 ਕੌਂਸਲਰ ਜੀ ਜਾਂ 7, ਹਾਂਜੀ ਹਾਂਜੀ ਹਾਂਜੀ। ਸੁਜਾਤਾ ਚਾਵਲਾ, ਮੈਂ ਸੁਜਾਤਾ ਚਾਵਲਾ ਦਾ ਮੇਰੇ ਕੋਲ ਆਲਰੇਡੀ ਅਸਤੀਫਾ ਜਿਹੜਾ ਜੀ ਉਹ ਆਇਆ ਹੋਇਆ, ਠੀਕ ਹੈ ਜੀ।
ਤੁਸੀਂ ਕੀ ਕਰਨ ਜਾ ਰਹੇ ਹੋ ਫਿਰ?
ਇਹ ਗੱਲ ਨਿਬੜੀ ਜੀ। ਅਸੀਂ ਫਿਰ ਨਗਰ ਕੌਂਸਲ ਚਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ, ਮੈਡਮ ਜਿਹੜੇ ਨੇ ਸਾਨੀ ਸਾਹਿਬ, ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕੌਰ ਜੀ ਬੀਬੀ ਜੀ, ਉਹਨਾਂ ਨੂੰ ਅਸੀਂ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਅਸੀਂ ਉਹਨਾਂ ਨੂੰ ਲਾਤਾ ਸੀਗਾ, ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰ ਰਹੇ ਆ। ਅੱਜ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਹਾਡੀ ਸੇਵਾ 2 ਮਹੀਨੇ ਦੀ ਪ੍ਰਵਾਨ ਹੋ ਗਈ, ਅਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ, ਠੀਕ ਹੈ ਜੀ, ਅਮਨਦੀਪ ਸਿੰਘ ਖੰਨਾ, ਉਹਨਾਂ ਦੇ ਬੇਟੇ ਜਿਹੜੇ ਨੇ ਉਹਨਾਂ ਜਸਦੀਪ ਖੰਨਾ, ਉਹਨਾਂ ਨੂੰ ਅਸੀਂ, ਉਹ ਮੀਤ ਪ੍ਰਧਾਨ ਸੀਗੇ, ਅਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਭਾ ਦਾ ਕੰਮ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ।
ਜਸਦੀਪ ਖੰਨਾ।
ਔਰ ਮੈਂ ਇੱਕ ਵਿਸ਼ਵਾਸ ਦਵਾਉਂਦਾ ਜੀ, ਕਿਉਂਕਿ ਟੈਂਡਰ ਲੱਗ ਰਹੇ ਨੇ, ਕੰਮ ਹੋਣ ਵਾਲੇ ਨੇ, ਇਲੈਕਸ਼ਨ ਸਾਰਿਆਂ ਦੇ ਅੱਗੇ ਖੜ੍ਹੀ ਆ, ਅਤੇ ਕੋਈ ਪੱਖਪਾਤ ਨਹੀਂ ਹੈ, ਕੋਈ MC ਮੇਰੇ ਨਾਲ ਹੈ ਜਾਂ ਨਹੀਂ ਹੈ, ਮੇਰੇ ਮਨ 'ਚ ਕੋਈ ਇੱਦਾਂ ਦੀ ਕੋਈ ਵੈਰ ਵਿਰੋਧ ਨਹੀਂ ਹੈ ਕਿਸੇ ਖਿਲਾਫ, ਅਤੇ ਸਾਰਿਆਂ ਦੇ ਕੰਮ ਜਿਹੜੇ ਆ ਜੀ ਸਾਰਿਆਂ ਦੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ। ਬਾਕੀ ਜਿਹੜਾ ਅਸਤੀਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਵੀ ਜ਼ਿਆਦਾ ਅਸਤੀਫਾ ਲਓ, ਮੈਂ ਦੁਬਾਰਾ ਫਿਰ ਕਲੀਅਰ ਕਰ ਦਿੰਦਾ, ਉਹ ਅਸਤੀਫਾ ਆ ਗਿਆ ਜੀ, ਠੀਕ ਹੈ ਜੀ। ਵੀ ਜਾਂ ਫਿਰ
ਤੁਸੀਂ ਅੱਜ ਸੁਜਾਤਾ ਚਾਵਲਾ ਦਾ ਅਸਤੀਫਾ ਜਨਤਕ ਕਰੋਗੇ?
ਅਸਤੀਫਾ ਜਨਤਕ ਨਹੀਂ ਹੋਇਆ ਮਾਨ ਸਾਹਿਬ?
ਹਾਂ, ਬਿਲਕੁਲ ਬਿਲਕੁਲ ਜੀ।
ਮਨਜ਼ੂਰ ਹੋਊਗਾ ਜੀ ਫਿਰ ਉਹ ਅਸਤੀਫਾ ਜਿਹੜੇ ਦੇ ਕੇ ਗਏ ਨੇ?
ਕੀ ਜੀ?
ਜਿਹੜੇ ਅਸਤੀਫਾ ਦੇ ਕੇ ਗਏ ਨੇ ਕਾਉਂਸਲਰ।
ਕਿਵੇਂ ਜੀ? ਨਹੀਂ, ਇਹ ਤਾਂ ਗੌਰਮੈਂਟ ਦੀ ਦੇਖੋ, ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ, ਮੇਰੀ ਗੱਲ ਸੁਣੋ, ਮਤਲਬ ਮੈਂ ਹੁਣ ਮੈਨੂੰ ਵੀ 3.5 ਸਾਲ ਹੋ ਗਏ ਐਮਐਲਏ ਬਣਿਆ ਨੂੰ, ਇਹਨਾਂ ਦੇ ਵਿੱਚੋਂ ਕਈ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ MC ਨੇ, ਕਾਉਂਸਲਰ ਨੇ, ਠੀਕ ਹੈ ਜੀ। ਉਹ ਆਪ ਦੀ ਸਕੀਮ ਲਾਉਣ ਨੂੰ ਕਹਿੰਦੇ ਸੀ ਵੀ ਸ਼ਾਇਦ ਅਸੀਂ ਆਪਾਂ ਅੰਦਰ ਖਾਤੇ ਕੋਈ ਪ੍ਰਧਾਨ ਬਣਾ ਲਾਂਗੇ। ਇੱਦਾਂ ਦਾ ਕੁਛ ਨਹੀਂ ਹੁੰਦਾ ਜਦੋਂ ਤੱਕ ਸਰਕਾਰ ਜਿਹੜੀ ਹੈ ਨਾ ਜੀ, ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ, ਸਰਕਾਰ ਨੇ ਦੇਖਣੀ ਹੈ, ਮੇਰੀ ਜ਼ਿੰਮੇਵਾਰੀ ਹੈ ਨਾਭਾ ਦੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ। ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ, ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ, ਉਹ ਸਾਰਾ ਉਹ ਦੇਖ ਕੇ ਅਸੀਂ ਆਪਣੀ ਰਣਨੀਤੀ ਮੁਤਾਬਕ ਕੰਮ ਕਰ ਰਹੇ ਹਾਂ। ਟੈਂਡਰ ਲੱਗ ਰਹੇ ਨੇ ਕੰਮ।
ਤੁਹਾਡੀ ਪਾਰਟੀ ਦੇ ਕਿਉਂ ਸ਼ਾਮਲ ਹੋ ਗਏ 8-9 ਜਿਹੜੇ ਕਾਉਂਸਲਰ ਨੇ?
ਕਿਵੇਂ?
ਉਧਰ ਚਲੇ ਗਏ 8-9 ਕਾਉਂਸਲਰ।
ਨਹੀਂ, ਉਹ ਤਾਂ ਟਰਾਲੀਆਂ ਨੂੰ ਲੈ ਕੇ ਗੱਲ ਕੀਤੀ।
ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਜਿਹੜੇ, ਉਹ ਅਸਤੀਫੇ ਵਾਲਿਆਂ ਨਾਲ ਕਿਵੇਂ ਰਲ ਗਏ?
ਹਾਂਜੀ।
ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਵੱਲੋਂ।
ਕਿਵੇਂ ਜੀ? ਨਹੀਂ, ਉਹ ਕਹਿੰਦੇ ਨਾ ਵੀ ਉਹ ਅਸਤੀਫਾ ਲਿਆ ਜਾਵੇ, ਵੀ ਉਹਨਾਂ ਤੇ ਐਲੀਗੇਸ਼ਨ ਲੱਗਿਆ ਜੀ, ਉਹ ਐਲੀਗੇਸ਼ਨ ਲੱਗ ਗਿਆ, ਉਹ ਕੋਰਟ 'ਚ ਚਲੇ ਗਿਆ ਮੈਟਰ, ਉਹਨਾਂ ਜ਼ਮਾਨਤ ਮਿਲ ਗਈ, ਨਹੀਂ ਮਿਲੀ, ਕੋਰਟ ਨੇ ਫੈਸਲਾ ਕਰਨਾ।
ਨਹੀਂ ਮਾਨ ਸਾਹਿਬ, ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ, ਤੁਹਾਡੇ ਆਪਣੇ ਕੌਂਸਲਰ ਨੇ ਆਮ ਆਦਮੀ ਪਾਰਟੀ ਦੇ, ਉਹ ਤੁਹਾਡੇ ਐਂਟੀ ਕਿਵੇਂ ਹੋ ਗਏ?
ਕਿਵੇਂ ਜੀ? ਜਿਹੜੇ ਨਹੀਂ, ਉਹ ਮੇਰੇ ਐਂਟੀ ਥੋੜ੍ਹਾ ਨੇ ਜੀ, ਉਹ ਤਾਂ ਨਹੀਂ, ਉਹ ਤਾਂ ਕਹਿੰਦੇ ਨੇ ਵੀ ਪਰ ਇਹਦਾ ਪੱਪੂ ਪੰਕਜ ਦੀ ਵਾਈਫ ਦਾ ਅਸਤੀਫਾ ਲਿਆ ਜਾਵੇ, ਉਹ ਮੇਰੇ ਕੋਲ ਆ ਕੇ ਗੱਲ ਖਤਮ।
ਜਿਵੇਂ ਉਹ ਵੀ ਅਸਤੀਫਾ ਦੇ ਕੇ ਗਏ ਨੇ ਨਾਲ। ਅਸਤੀਫਾ ਕਿਉਂ ਦੇ ਕੇ ਗਏ ਨੇ? ਤੇ ਫਿਰ ਉਹ 1.5 ਮਹੀਨੇ ਦਾ ਤੁਸੀਂ ਜਨਤਕ ਕਿਉਂ ਨਹੀਂ ਕੀਤਾ?
ਕੀ ਜੀ? ਨਹੀਂ, ਮੈਂ ਤੁਹਾਨੂੰ ਉਹੀ ਤਾਂ ਗੱਲ ਦੱਸਦਾ ਨਾ, ਟੈਕਨੀਕਲੀ ਕਈ ਗੱਲਾਂ ਹੁੰਦੀਆਂ ਨੇ ਦੇਖਣ ਵਾਲੀਆਂ, ਕਈ ਗੱਲਾਂ ਹੁੰਦੀਆਂ ਨੇ, ਉਹਦੇ ਮੁਤਾਬਕ ਸਿਸਟਮ ਚੱਲਦਾ ਜੀ, ਠੀਕ ਹੈ ਨਾ, ਕਾਨੂੰਨ ਦੇ ਮੁਤਾਬਕ, ਕਿਉਂਕਿ ਇਹ ਕਿਸੇ ਦੇ ਵਰਬਲੀ ਗੱਲ ਕਹਿਣ ਨਾਲ ਅੱਜ ਵੀ ਜਿਹੜੇ ਆਏ ਨੇ ਅਸਤੀਫਾ ਦੇਣ, ਜਿਨ੍ਹਾਂ ਵਿੱਚੋਂ ਆਪਣੇ ਸਾਡੇ ਗੁਰਸੇਵਕ ਸਿੰਘ ਕੌਂਸਲਰ ਸਾਹਿਬ ਨੇ ਜਾਂ ਪ੍ਰੀਤ MC ਸਾਹਿਬ ਨੇ ਅਤੇ ਜਾਂ ਮੇਰੇ ਖਿਆਲ ਹੋਰ ਤਾਂ ਬਾਕੀ ਕੋਈ ਆਇਆ ਨਹੀਂ ਜੀ।
ਜਿੰਨੀ ਦੇਰ ਅੱਛਾ।
ਕੌਂਸਲਰ ਆਪ ਤਾਂ ਆਏ ਨਹੀਂ, ਉਹਨਾਂ ਦਾ ਪਤੀ ਆਏ ਨੇ ਜਾਂ ਉਹਨਾਂ ਦਾ ਕੋਈ ਬੇਟਾ ਆਇਆ ਜੀ, ਆਪ ਤਾਂ ਆਏ ਨਹੀਂ ਕੌਂਸਲਰ, ਉਹ ਤਾਂ ਆਉਂਦੇ ਨਹੀਂ ਜੀ। ਇਹੀ ਤਾਂ ਅਸੀਂ ਗੱਲ ਕਹਿੰਦੇ ਵੀ ਜਿਹੜੇ ਕੌਂਸਲਰ ਨੇ ਘੱਟੋ ਘੱਟ ਉਹ ਤਾਂ ਆਓ ਨਾ ਮੀਟਿੰਗ 'ਚ, ਮੀਟਿੰਗ ਦੇ ਵਿੱਚ ਉਹ ਤਾਂ ਆਉਂਦੇ ਨਹੀਂ ਜੀ, ਵੀ ਉਹਨਾਂ ਨੂੰ ਬੁਲਾਓ ਮੀਟਿੰਗ ਦੇ ਵਿੱਚ, ਉਹ ਗੱਲਬਾਤ ਕਰਨ ਉਹਨਾਂ ਦੇ ਬਿਹਾਫ 'ਤੇ, ਉਹਨਾਂ ਦਾ ਘਰ ਵਾਲਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਬੱਚਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਭਰਾ ਗੱਲ ਕਰਦਾ ਜੀ, ਇਹ ਤਾਂ ਗਲਤ ਗੱਲ ਆ।
ਠੀਕ ਹੈ।